ਪਾ ਲਈ ਨਾ ਹੁਣ ਸੂਟ ਇਹ।
ਹਾਂਜੀ, ਕੋਈ ਗੱਲ ਨਹੀਂ, ਪਾਵਾਂਗੇ।
ਮੈਂ ਵੀ ਨਾ ਵੇਖਾਂ ਕਿੱਦਾਂ ਦਾ।
ਇਹਨਾਂ ਕੋਲੋਂ ਸਾਡੀ ਬੜੀ ਜਾਨ ਔਖੀ ਸੀ।
ਹਾਂ ਹਾਏ, ਆ ਲਿਆਈ ਐ।
ਵੇਖ ਲਓ ਬੀਜੀ, ਕੀ ਕੱਪੜੇ ਲਿਆਂਦੇ ਆ। ਆਪਣੀ ਕੁੜੀ ਦਾ ਚੰਗਾ ਲਿਆਂਦਾ ਵਾ ਤੇ ਸਾਡੇ ਵੇਖੋ ਕਿੱਡੇ ਮਾੜੇ ਲਿਆਂਦੇ ਆ। ਆਹ ਮੇਰਾ ਸੂਟ ਲਿਆਂਦਾ ਵਾ, ਏਦਾਂ ਦਾ ਮੈਂ ਪੰਮੀ ਹੈਗੀ ਆ।
ਵੇਖ ਲੈ, ਐਵੇਂ ਅਸੀਂ ਆਨੇ ਹਾਂ ਖਰੇ ਹੁਣ ਲੈਣ ਆਉਣਗੇ ਤੇ ਕੁਝ ਕਰਕੇ ਜਾਣਗੇ।
ਮੈਨੂੰ ਤਾਂ ਇੰਨਾ ਗੁੱਸਾ ਚੜ੍ਹਨ ਡਿਆ ਵਾ ਵੀ ਉਹਨੂੰ ਘਰ ਵੇਖ ਕੇ ਵੀ ਨਾ ਸ਼ਰਮ ਆਈ।
ਉਹ ਨਹੀਂ ਆਉਂਦੀ ਹੁੰਦੀ ਇਹੋ ਜਿਹੀਆਂ ਨੂੰ। ਵੇਖ ਨੀ ਕਿਤੇ ਕਿਸੇ ਸੂਟ ਨਾਲ ਪੱਗ ਨਹੀਂ ਲਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤੂੰ ਕਿੱਥੇ ਲੁਕੀ ਉਦੋਂ ਦੀ?
ਮੈਂ ਨਾ ਉਹ ਕੰਮ ਕੁਮ ਕਰਕੇ ਤੇ ਨਹਾਉਣ ਡੈ ਪਈ ਹਾਂ।
ਮੈਂ ਤਾਂ ਅੱਗੇ ਨਵ ਨੂੰ ਪੁੱਛਣ ਡਈ ਸੀ ਵੀ ਤੇਰੀ ਵੱਡੀ ਭੈਣ ਕਿੱਥੇ ਆ, ਤੇ ਕਹਿਣ ਡਈ ਸੀ ਮੰਮੀ ਕੰਮ ਕਰਨ ਡਈ ਆ ਵਿਚਾਰੀ।
ਸਤਿ ਸ਼੍ਰੀ ਅਕਾਲ ਜੀ ਤੁਸੀਂ।
ਸਤਿ ਸ਼੍ਰੀ
ਹੋਰ ਠੀਕ ਠਾਕ ਤੁਸੀਂ?
ਮੈਂ ਤਾਂ ਠੀਕ ਆ ਪੁੱਤ, ਤੂੰ ਸੁਣਾ ਆਪਣਾ ਹੈ?
ਹਾਂਜੀ, ਸਭ ਠੀਕ ਠਾਕ ਆ, ਵਧੀਆ ਵਾ।
ਤੇ ਕੰਮ ਵੀ ਕੱਲੀ ਨੂੰ ਕਰਨਾ ਪੈਣ ਡਿਆ ਹੋਣਾ ਵਾ।
ਚੱਲ ਕੋਈ ਨੀ ਮੰਮੀ, ਇੰਨਾ ਕਿਹੜਾ ਕੰਮ ਹੁੰਦਾ ਵਾ।
ਬਥੇਰਾ ਕੰਮ ਹੁੰਦਾ, ਕਿਉਂ ਨਹੀਂ ਹੁੰਦਾ ਕੰਮ?
ਜਦੋਂ ਕਰਦੇ ਰਹੀਏ ਫੇਰ ਨਹੀਂ ਲੱਗਦਾ।
ਗਰਮੀ ਵੇਖ ਕਿੱਦਾਂ ਵਾ, ਅੰਦਰੇ ਹੀ ਚੈਨ ਨਹੀਂ ਓ ਇੱਥੇ ਹੈਂ?
ਚੱਲ ਕੋਈ ਗੱਲ ਨਹੀਂ, ਆਜੋ ਤੁਸੀਂ ਚਾਹ ਚੂ ਪੀਓ।
ਚੱਲ ਕੋਈ ਨਹੀਂ।
ਆ ਜਾਓ ਮਾਸੀ ਜੀ, ਚਾਹ ਪੀ ਲਓ।
ਚਲੋ ਚਲੋ।
ਭਾਬੀ ਜੀ, ਤੁਸੀਂ ਮੇਰੀ ਗੱਲ ਸੁਣਿਓ ਹੁਣ। ਅੱਜ ਚਾਹ ਪਿਆਈਏ।
ਨਵ, ਤੇਰੀ ਨਨਾਣ ਦਾ ਮੂੰਹ ਤੇ ਬਲਿਆ ਲੱਗਣ ਡਿਆ ਸੀ ਮੈਨੂੰ, ਕਿੱਦਾਂ ਉਹਨੂੰ ਲਿਆ ਕੇ ਗਈ ਬੁਲਾ ਕੇ।
ਭਾਬੀ, ਤੁਹਾਨੂੰ ਕੁਝ ਜ਼ਿਆਦਾ ਨਹੀਂ ਸਮਝ ਲੱਗਣ ਦੀ ਵੀ ਕਿਹੜਾ ਕਿੱਦਾਂ ਵੇਖਣ ਡਿਆ ਤੇ ਕਿੱਦਾਂ ਨਹੀਂ ਵੇਖਣ ਡਿਆ? ਨਾਲੇ ਨਾ ਉਹ ਬੜੇ ਚੰਗੇ ਨੇ ਤੇ ਮੇਰੇ ਨਾਲ ਬੜਾ ਹੀ ਪਿਆਰ ਕਰਦੇ ਆ।
ਨਹੀਂ ਨਵ, ਮੈਂ ਤੇ ਉਦਾਂ ਹੀ ਕਹਿਣ ਡਈ।
ਚੁੱਪ ਕਰ। ਕਈ ਵਾਰੀ ਕਿਹਾ ਨਾ ਬੋਲਿਆ ਕਰ, ਨਾ ਬੋਲਿਆ ਕਰ, ਹਟਦੀ ਨੀ ਗੀ। ਆਪਾਂ ਉਹਦੇ ਕੋਲ ਕੀ ਲੈਣਾ, ਮੇਰੀ ਧੀ ਨਾਲ ਤੇ ਪਿਆਰ ਕਰਦੀ ਆ ਨਾ ਉਹ।
ਚੱਲ ਮੰਮੀ, ਮੈਂ ਕੀ ਲੈਣਾ ਕਿਸੇ ਤੋਂ।
ਚਲੋ ਭਾਬੀ ਤੁਸੀਂ, ਮੈਂ ਆ ਗਈ।
ਦੀਦੀ, ਮੈਂ ਵੀ ਲੈ ਕੇ ਆਵਾਂ? ਲੈ, ਉੱਥੇ ਪਿਆ ਸੀ।
ਆ ਭਾਬੀ, ਪਾ ਕੇ ਫੜਾ ਦੋ ਹੁਣ।
ਲਓ ਲਓ, ਫੜੋ, ਲੈ ਮੁੰਡਿਆ, ਫੜੋ ਬਈ।
ਇਹ ਹਾਂ, ਫੜੋ।
ਭੈਣ ਜੀ, ਆਹ ਨਾ ਤੁਹਾਡੇ ਵਾਸਤੇ ਕੱਪੜੇ ਲਿਆਂਦੇ ਸੀਗੇ ਤੇ ਚਲੋ ਆਪਣੇ ਵੱਲੋਂ ਤਾਂ ਬੜਾ ਵਧੀਆ ਕੀਤਾ, ਹੁਣ ਤੁਹਾਨੂੰ ਪਸੰਦ ਆਉਣ ਤੇ ਤਾਂ ਵਾ ਨਾ। ਤੇ ਚੱਲ ਮੈਂ ਵਿਖਾ ਹੀ ਦਿੰਨੀ ਇੱਕ ਵਾਰੀ।
ਭੈਣ ਜੀ, ਤੁਸੀਂ ਇੰਨੀ ਖੇਚਲ ਕਾਹਨੂੰ ਕੀਤੀ ਜੇ?
ਲੈ ਭੈਣ ਜੀ, ਖੇਚਲ ਕਾਹਦੀ, ਫਿਰ ਕੀ ਹੋ ਗਿਆ ਹੈ?
ਮਾਸੀ ਜੀ, ਜਿਹੜੇ ਵੀ ਤੁਸੀਂ ਸੂਟ ਲਿਆਂਦੇ ਹੋਣੇ ਆ, ਚੰਗੇ ਲਿਆਂਦੇ ਹੋਣੇ ਆ।
ਉਹ ਨਹੀਂ ਪੁੱਤ, ਲਿਆਂਦੇ ਤੇ ਚੰਗੇ ਆ, ਪਰ ਫਿਰ ਵੀ ਆਪਣੀ ਆਪਣੀ ਪਸੰਦ ਹੁੰਦੀ ਆ ਨਾ। ਤੇ ਮੇਰਾ ਇਰਾਦਾ ਵਾ ਕਿ ਤੁਹਾਨੂੰ ਦੱਸ ਹੀ ਦੇਵਾਂ। ਭੈਣ ਜੀ, ਆਹ ਤੁਹਾਡਾ ਸੂਟ ਜੇ। ਲੈ ਪੁੱਤ, ਆ ਲੈ, ਮੈਂ ਸਭ ਤੋਂ ਵਧੀਆ ਤੇਰਾ ਲੈ ਕੇ ਆਈ ਆ, ਸਵਾ ਕੇ ਪਾਈ ਮੇਰੀ ਧੀ, ਚੰਗਾ?
ਮਾਸੀ ਜੀ, ਸੂਟ ਏਦਾਂ ਦਾ ਮੈਂ ਸੱਚੀ ਕਦੀ ਪਾਇਆ ਨਹੀਂ ਹੈਗਾ।
ਤਾਂ ਹੀ ਤੇ ਕਿਹਾ ਵਾ ਪੁੱਤ, ਸਵਾ ਕੇ ਪਾਈ। ਲੈ ਪੁੱਤ, ਤੂੰ ਵੀ ਆਪਣਾ ਸੂਟ, ਤੂੰ ਵੀ ਸਵਾ ਕੇ ਪਾਈ।
ਸੋਹਣਾ ਵਾ ਮਾਸੀ ਸੂਟ, ਮੈਨੂੰ ਪਸੰਦ ਵਾ ਇਹ ਕਲਰ, ਨਾਲੇ ਲਾਈਟ ਕਲਰ ਆ, ਗਰਮੀਆਂ 'ਚ ਇਹੋ ਜਿਹੇ ਪੈਂਦੇ ਵੀ ਆ।
ਤਾਈਓ ਪੁੱਤ ਮੈਂ ਗਰਮੀਆਂ ਵਾਲੇ ਰੰਗ ਲੈ ਕੇ ਆਈ ਆ, ਮੈਨੂੰ ਪਤਾ ਵਾ ਗਾੜੇ ਰੰਗ ਨਹੀਂ ਗਰਮੀਆਂ 'ਚ ਪੈਂਦੇ ਹੈ, ਤੁਸੀਂ ਪਾ ਵੀ ਲਓਗੇ।
ਕੋਈ ਗੱਲ ਨਹੀਂ ਭੈਣ ਜੀ, ਸਵਾ ਕੇ ਤੇ ਤੁਹਾਨੂੰ ਫੋਟੋ ਜ਼ਰੂਰ ਪਾਵਾਂਗੇ।
ਲੈ ਦੱਸ, ਵੇਖ ਲੈ ਭੈਣ ਜੀ ਮਖੌਲ ਕਰਨ ਡਈ ਏ।
ਨਹੀਂ ਨਹੀਂ, ਮਖੌਲ ਕਿਹੜੀ ਗੱਲੋਂ ਕਰਨਾ, ਹੈ ਹੀ ਸੋਹਣੇ ਨੇ ਤੇ।
ਹਾਂਜੀ ਹਾਂਜੀ। ਲੈ ਪੁੱਤ, ਆ ਦੋ ਤੇਰੇ ਈ ਓ। ਵੇਖ ਲਾ, ਸੋਹਣਾ ਵਾ ਰੰਗ।
ਹਾਂਜੀ ਮੰਮੀ, ਬੜੇ ਸੋਹਣੇ ਆ। ਮੇਰੇ ਰਹਿਣ ਦੇਣੇ ਸੀ ਤੁਸੀਂ, ਅੱਗੇ ਕਿਤੇ ਥੋੜੇ ਬਣਾ ਕੇ ਦਿੱਤੇ ਵਿਆਹ ਵਿੱਚ।
ਲੈ ਨਹੀਂ ਪੁੱਤ, ਤੇਰੇ ਕੋਲ ਰਹਿਣ ਦੇਣੇ ਸੀ, ਤੇਰੇ ਤੇ ਸਭ ਤੋਂ ਪਹਿਲਾਂ ਲਏ ਮੈਂ। ਹੈਂ ਵੇਖਾਂ, ਇੱਕ ਤੇ ਮੈਂ ਲਿਆ ਵਾ ਗਰਮੀਆਂ ਵਾਲਾ ਪਤਲਾ ਜਿਹਾ, ਤੇ ਇੱਕ ਮੈਂ ਲਿਆ ਵਾ, ਮੈਂ ਕਿਹਾ ਕਿਤੇ ਆਉਣਾ ਜਾਣਾ ਪੈਂਦਾ, ਨਵਾਂ ਨਵਾਂ ਵਿਆਹ ਹੋਇਆ।
ਸਵਾਲ ਹੀ ਨਾ ਹੁਣ ਸੂਟ ਇਹ।
ਹਾਂਜੀ, ਕੋਈ ਗੱਲ ਨਹੀਂ, ਪਾਵਾਂਗੇ।
ਮੈਂ ਵੀ ਨਾਲ ਵੇਖਾਂ ਕਿੱਦਾਂ ਦਾ।
ਸੋਹਣਾ ਵਾ ਧੀਏ।
ਮਾਸੀ ਜੀ, ਇਹ ਡਾਰਕ ਰੰਗ ਨਹੀਂ ਹੈ, ਇਹ ਗਰਮੀਆਂ 'ਚ ਪਏਗਾ।
ਨਹੀਂ, ਮੈਂ ਤੇ ਤਾਂ ਲਿਆ, ਨਵਾਂ ਨਵਾਂ ਵਿਆਹ ਹੋਇਆ ਪੁੱਤ, ਨਵੇਂ ਵਿਆਹ ਵਿੱਚ ਗੂੜੇ ਰੰਗ ਪਾਉਣੇ ਹੁੰਦੇ ਆ, ਲਾਈਟ ਥੋੜਾ ਪਾਉਣੇ ਹੁੰਦੇ ਆ, ਤਾਂ ਕਰਕੇ ਨਾ ਉਹਨੂੰ ਲੈ ਤਾ ਗੂੜੇ ਰੰਗ ਦਾ।
ਸੋਹਣਾ ਹੈ।
ਦੀਦੀ, ਏਦਾਂ ਦੇ ਕਲਰ ਹੀ ਉਹਨੂੰ ਜੱਚਣੇ ਆ ਹੁਣ।
ਲੈ ਪੁੱਤ,
ਸਵਾਲੀ।
ਉਹ ਨਵੀਂ ਵਿਆਹੀ ਜੋੜੀ ਹੈ।
ਤੇ ਆ ਲਓ। ਆਹੋ, ਤੇ ਆ ਲਓ ਆਪਣੀ ਵਿਚੋਲਣ ਦਾ।
ਗੱਲ ਨਵਿਆਂ ਦੀ ਨਹੀਂ ਹੁੰਦੀ, ਜਿੱਦਾਂ ਦੇ ਆਹ ਰੰਗ ਆ ਨਾ ਲਾਈਟ ਲਾਈਟ, ਏਦਾਂ ਦਾ ਕੋਈ ਪਾਉਂਦਾ ਨਹੀਂ ਆ।
ਆ ਲਓ, ਆ ਸਾਰਿਆਂ ਜਾਣਿਆਂ ਦੇ ਕੱਪੜੇ ਜੀ।
ਅੱਛਾ, ਇਹ ਸੀਪਣ ਵਾਲੇ ਆ ਸੂਟ? ਸਾਡੇ ਤੇ ਵੈਸੇ ਭੈਣ ਜੀ ਇਦਾਂ ਦੇ ਕੋਈ ਪਾਉਂਦਾ ਹੀ ਨਹੀਂ, ਸਾਰੇ ਰੈਡੀਮੇਡ ਹੀ ਲਿਆਉਂਦੇ ਨੇ। ਇਹਨਾਂ ਨੂੰ ਕਿੰਨੇ ਸਵਾਉਣਾ ਤੇ ਕਿੰਨੇ ਪਾਉਣਾ?
ਮੰਮੀ, ਜ਼ਰੂਰੀ ਸਵਾਉਣੇ ਥੋੜਾ ਵਾ, ਲਾਉਣ ਦੇ ਕੰਮ ਵੀ ਆ ਜਾਣਗੇ ਕਿਤੇ।
ਪੁੱਤ ਮੇਰੀ ਗੱਲ ਸੁਣ, ਕਦੀ ਕਦੀ ਸਵਾ ਕੇ ਵੀ ਪਾਉਣੇ ਚਾਹੀਦੇ ਆ, ਬੜੇ ਸੋਹਣੇ ਲੱਗਦੇ ਸੀਤੇ।
ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਹੁਣ ਲਿਆਂਦੇ ਆ ਤੇ ਸਵਾ ਕੇ ਪਾਵਾਂਗੇ।
ਆਹੋ, ਸਵਾ ਕੇ ਜ਼ਰੂਰ ਪਾਇਓ।
ਨਾਲੇ ਤੁਸੀਂ ਬੜੇ ਸੋਹਣੇ ਲਿਆਂਦੇ ਆ ਨਾ, ਸਵਾ ਕੇ ਪਾਵਾਂਗੇ।
ਅਸੀਂ ਤੇ ਕੋਈ ਕਸਰ ਹੀ ਨਹੀਂ ਛੱਡੀ।
ਨਾ ਨਾ ਮਾਸੀ ਜੀ, ਤੁਸੀਂ ਕਿੱਥੇ ਕਸਰ ਛੱਡੀ ਹੈ? ਜਿੱਡੇ ਕੱਪੜੇ ਤੁਸੀਂ ਵਧੀਆ ਲਿਆਂਦੇ, ਏਡੇ ਤੁਹਾਡੇ ਵਧੀਆ ਕੱਪੜੇ ਹੁੰਦੇ ਹੀ ਨਹੀਂ ਆ।
ਚੱਲ ਪੁੱਤ, ਹੁਣ ਸਵਾ ਕੇ ਪਾ ਲਿਓ। ਆ ਲਓ ਫੜੋ, ਇਹਨਾਂ ਵਿੱਚ ਪਾ ਲਓ।
ਆਹ ਲੈ ਮੰਮੀ, ਤੂੰ ਪਾ ਲੈ।
ਸ਼ਰਨ ਪੁੱਤ, ਜਾ ਸਟੋਰ ਤੇ ਰੱਖ ਆ।
ਰੱਖ ਆਉਣੀ ਆ।
ਕਰੋ ਰੋਟੀ ਦੀ ਤਿਆਰੀ ਹੈ।
ਨਹੀਂ ਨਹੀਂ ਭੈਣ ਜੀ, ਰੋਟੀ ਨਹੀਂ ਗੀ ਆਪਾਂ ਖਾਣੀ। ਪਕੌੜੇ ਪਕਾੜੇ ਬੜੇ ਖਾਦੇ ਆ ਤੇ ਹੁਣ ਭੁੱਖ ਹੀ ਨਹੀਂ ਹੈਗੀ। ਹੁਣ ਚੱਲੀਏ ਸਗੋਂ, ਕਿਉਂ ਨਾ ਵਾ?
ਹਾਂਜੀ।
ਮਾਸੀ ਜੀ, ਇੰਨੀ ਕਾਹਦੀ ਕਾਹਲੀ ਆ? ਘਰ ਹੀ ਜਾਣਾ ਵਾ, ਨਾਲੇ ਪਹਿਲੀ ਵਾਰੀ ਆਏ ਹੋ, ਰੋਟੀ ਖਾ ਕੇ ਜਾਇਓ।
ਉਹ ਨਹੀਂ।
ਮੰਮੀ, ਜਿੰਨ ਤੱਕ ਰੋਟੀ ਨਹੀਂ ਨਾ ਬਣਦੀ, ਭਾਬੀ ਨੂੰ ਕਹੋ ਉੱਠੇ ਤੇ ਹੈ ਆ, ਫਰੂਟ ਲੈ ਆਓ।
ਸ਼ਰਨ ਪੁੱਤ, ਜਾ ਤੂੰ ਫਰੂਟ ਕੱਟ ਕੇ ਲਿਆ ਦਿੱਤੀ।
ਹਾਂਜੀ ਮੰਮੀ। ਲਿਆਉਣੀ।
ਜਾ ਤੂੰ ਬੀਬੀ ਧੀ।
ਲੈ ਦੱਸ ਭੈਣ ਜੀ, ਫਰੂਟ ਦੀ ਕੀ ਲੋੜ ਸੀਗੀ? ਬਥੇਰਾ ਕੁਛ ਖਾਦਾ ਵਾ, ਹੁਣ ਆਪਾਂ ਤੇ ਜਾਂਦੇ ਚੰਗੀ ਗੱਲ ਸੀਗੀ। ਤੂੰ ਕਹ ਪੁੱਤ।
ਕੋਈ ਗੱਲ ਨਹੀਂ ਮਾਸੀ ਜੀ, ਘਰ ਹੀ ਜਾਣਾ ਵਾ, ਤੁਸੀਂ ਲੈ ਹੀ ਜਾਣਾ ਅੱਜ।
ਚੱਲ ਪੁੱਤ, ਇਹ ਆ ਵੀ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਪਣਾ ਕੰਮ ਵੇਖਾਂਗੇ।
ਨਾਲੇ ਇਹ ਆ ਐਡੀ ਕਾਹਲੀ ਵੀ ਕਾਹਦੀ ਆ? ਕੋਈ ਨਹੀਂ, ਬਥੇਰੇ ਵੱਡੇ ਦਿਨ ਨੇ।
ਨਹੀਂ ਭੈਣ ਜੀ, ਫਿਰ ਤੁਹਾਨੂੰ ਪਤਾ ਵਾ ਨਾ, ਸੁੱਖ ਨਾਲ ਡੰਗਰ ਵੀ ਵਾਹਵਾ ਹੀ ਰੱਖੇ ਆ ਤੇ ਤੁਹਾਨੂੰ ਪਤਾ ਫਿਰ ਵੀ ਪਾਣੀ ਪੂਣੀ ਵੀ ਡਾਉਣਾ ਪੈਂਦਾ, ਧੁੱਪੇ ਛਾਵੇਂ ਵੀ ਕਰਨੇ ਪੈਂਦੇ ਆ, ਤੇ ਆਪਾਂ ਹੁਣ ਚਲੀ ਜਾਣਾ ਵਾ। ਤੇ ਨਾਲੇ ਭੈਣ ਜੀ, ਆਪਾਂ ਨਵ ਨੂੰ ਹੁਣ ਨਾ 8 ਦਿਨ ਰੱਖਣਾ ਜੇ।
ਨਾ ਨਾ ਭੈਣ ਜੀ, 8 ਦਿਨ ਗਿਆ ਨਹੀਂ ਸਾਡਾ ਸਰਦਾ ਹੈਗਾ। ਇਹਦੇ ਨਾਲ ਤਾਂ ਦੂਣੀ ਰੌਣਕ ਲੱਗੀ ਸਾਡੇ ਘਰ 'ਚ।
ਹਾਂ ਹਾਂ ਆਕਾਸ਼, ਮੈਂ ਤੇਰੀ ਗੱਲ ਸਮਝਦਾ ਵਾਂ। ਉਹ ਨਹੀਂ ਯਾਰ, ਅੱਜ ਮੈਂ ਨਾ ਇੱਥੇ ਸਹੁਰੇ ਆਇਆ ਵਾਂ। ਕੋਈ ਗੱਲ ਨਹੀਂ। ਨਹੀਂ ਨਹੀਂ, ਰਹਿਣਾ ਕਿੱਥੇ ਭਰਾਵਾ, ਸ਼ਾਮਾਂ ਨੂੰ ਮੈਂ ਤੇਰੇ ਨਾਲ ਗੱਲ ਕਰਦਾ ਵਾਂ ਤੇ ਜਾਂ ਸਵੇਰੇ ਮੈਂ ਆ ਹੀ ਜਾਣਾ, ਫਿਰ ਮਿਲਦੇ ਆਂ ਆਪਾਂ। ਚੱਲ ਠੀਕ ਹੈ ਮੇਰਾ ਭਰਾ, ਠੀਕ ਹੈ।
ਮੈਂ ਤੁਹਾਨੂੰ ਬਾਹਰ ਵੇਖਣ ਡਿਆ।
ਹਾਂ ਦਸਪਿੰਦਰ।
ਮੈਂ ਕਿਹਾ ਏਦਾਂ ਕਰੋ ਹਾਂ।
ਹਾਂ।
ਉਹ ਡੈਡੀ ਹੁਣੀ ਬਾਹਰ ਖੜੇ ਨੇ।
ਆਹੋ।
ਉਹਨਾਂ ਨੂੰ ਜਰਾ ਮੋਟਰ ਨੂੰ ਲੈ ਫਿਰ ਤੁਰ ਆਉਣਗੇ।
ਮੈਂ ਵੀ ਇਹੋ ਸੋਚਣ ਡਿਆ ਵੀ ਬੈਠੇ ਬੈਠੇ ਵਿਚਾਰੇ ਅੱਕ ਗਏ ਹੋਣੇ ਅੰਦਰ।
ਹਾਂ, ਬਾਹਰ ਨਿਕਲੇ ਜੇ।
ਚਲੋ ਠੀਕ।
ਭਾਜੀ, ਡੰਗਰ ਤੇ ਬੜੇ ਸੁਨੱਖੇ ਰੱਖੇ ਆ।
ਉਹ ਡੰਗਰ ਏਦਾਂ ਵਾ ਵੀ ਮੱਝਾਂ ਵਾ ਸੂਣ ਵਾਲੀਆਂ।
ਅੱਛਾ ਅੱਛਾ ਅੱਛਾ।
ਦੁੱਧ ਦੀ ਥੋੜੀ ਛਾਟ ਆ ਗਈ ਸੀ।
ਠੀਕ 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 ਠੀਕ।
ਆਹ ਮੱਝ ਫੇਰ ਲਿਆਂਦੀ।
ਅੱਛਾ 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 ਅੱਛਾ।
ਹੋ ਗਏ ਨੂੰ 3 ਕੁ ਮਹੀਨੇ ਲਿਆਂਦੀ ਨੂੰ।
ਇਹ ਮੇਰੇ ਸਾਹਮਣੇ ਪਾਰੋਂ ਹੀ ਲਿਆਂਦੇ ਕਿ ਉਧਰੋਂ ਹੀ?
ਇਹ ਉਧਰੋਂ ਮੰਗਾਈ ਹਰਿਆਣੇ ਚੋਂ 1,35,000 ਦੀ।
ਠੀਕ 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 ਠੀਕ।
ਤੇ
ਲੱਗਦੀ ਮਾਲਵੇ ਦੀ ਆ।
ਆਹੋ, ਤਾਂ ਹੀ ਦਿੰਦੇ ਆ।
ਹੁਣ ਇਹ ਆ ਵੀ ਚਲੋ ਦੁੱਧ ਦਿੰਦੀ ਆ ਵਧੀਆ। ਉਹ ਕੱਟੀ ਬੱਜੀ ਇਹਦੀ ਵਾਹਵਾ ਤਗੜੀ ਹੋ ਗਈ ਉਹ ਵੀ।
ਠੀਕ ਹੈ ਠੀਕ ਹੈ ਠੀਕ ਹੈ। ਚਲੋ।
ਤੇ ਚੱਲੀ ਜਾਂਦਾ ਕੰਮ। ਇਹ ਸੁੱਕੂ ਗਿਆ, ਸੂ ਪੈਣੀਆਂ ਮੁੜ ਕੇ।
ਨਾਲੇ ਮਾਸਟਰ ਦੁੱਧ ਹੀ ਇੰਨਾ ਮੱਝਾਂ ਦਾ ਵਾ, ਗਾਈਆਂ ਦਾ ਕਾਹਦਾ ਦੁੱਧ ਵਾ?
ਉਹ ਗਾਈਆਂ ਨੂੰ ਵਾਰਾ ਨਹੀਂ ਖਾਂਦੀਆਂ।
ਹਾਂਜੀ।
ਸਾਨੂੰ ਮੱਝਾਂ ਰੋਹ ਆਉਂਦੀਆਂ ਵਾ, ਅਸੀਂ ਸ਼ੁਰੂ ਤੋਂ ਮੱਝਾਂ ਰੱਖਦੇ ਆ।
ਠੀਕ ਹੈ।
ਸਾਨੂੰ ਸਵਾਦ ਹੀ ਨਹੀਂਗਾ ਗਾਈਆਂ ਦਾ।
ਉਹ ਸਪਿੰਦਰ, ਦੱਸਾਂ ਗੱਲ ਕੀ ਆ, ਜਿਹੜੀਆਂ ਗਾਈਆਂ ਦਾ ਦੁੱਧ ਵਾ ਨਾ, ਉਹ ਥੋੜਾ ਲੰਮਾ ਟਾਈਮ ਚੱਲ ਜਾਂਦਾ ਵਾ। ਇਹ ਮਹੀਆਂ ਜਿਹੜੀਆਂ ਕਿਤੇ ਹਟ ਜਾਂਦੇ ਦੁੱਧ ਦੇਣੋਂ।
ਆਹੋ, ਇਹ 7-8 ਮਹੀਨੇ।
ਉਹੋ ਤੇ ਗੱਲ ਵਾ ਨਾ।
ਤੇ ਬੜਾ ਵਧੀਆ ਵਾ, ਚਲੋ।
ਚਲੋ ਜਿੱਦਾਂ ਕਿੱਦਾਂ ਰੋ।
ਮਾੜਾ ਮੋਟਾ ਪੱਠਾ ਦੱਸਾ ਪਾਈ ਜਾਂਦੇ ਆ, ਸੇਵਾ ਕਰੀ ਜਾਂਦੇ ਆ।
ਨਹੀਂ, ਦਿਲ ਖੁਸ਼ ਹੋ ਗਿਆ ਵੇਖ ਕੇ ਤੇ ਬਹੁਤ ਵਧੀਆ, ਬਹੁਤ ਵਧੀਆ।
ਇਹ ਬੇਜ਼ਬਾਨੇ ਆ ਵਿਚਾਰੇ, ਜੇ ਇਹਨਾਂ ਦੀ ਸੇਵਾ ਕਰਾਂਗੇ ਤੇ ਕੁਛ ਦੇਣਗੇ।
ਹੂੰ ਹੂੰ।
ਠੀਕ ਆ ਕਿ ਨਹੀਂ?
ਭੈਣ ਜੀ, ਉਹ ਤਾਂ ਤੁਹਾਡੀ ਗੱਲ ਠੀਕ ਆ ਵੀ ਨਵ ਤੁਹਾਡੇ ਘਰ ਦੀ ਰੌਣਕ ਆ, ਪਰ ਸਾਡੇ ਘਰ ਦੀ ਰੌਣਕ ਵੀ ਤੇ ਨਵ ਹੀ ਆ। ਕੋਈ ਗੱਲ ਨਹੀਂ ਭੈਣ ਜੀ, 8 ਦਿਨ ਕਿੰਨੇ ਕੁ ਹੁੰਦੇ ਆ, ਝੱਟ ਹੀ ਲੰਘ ਜਾਂਦੇ ਆ। ਰਹਿ ਲੈਣ ਦਿਓ ਮੇਰੀ ਧੀ ਨੂੰ 8 ਕੁ ਦਿਨ ਹੁਣ।
ਉਹ ਮਾਸੀ ਜੀ, ਉੱਥੇ 20 25 ਸਾਲ ਪਲੀ ਆ, ਹੁਣ ਉਹਨੂੰ ਵਿਆਹੀ ਗਈ ਆ, ਉਹਨੂੰ ਆਪਣੇ ਘਰ ਰਹਿਣ ਦਿਓ। 2 ਦਿਨ ਹੀ ਬਥੇਰੇ ਆ, ਨਾਲੇ ਰੌਣਕ ਤੇ ਇਹ ਵੀ ਗਾ।
ਮੇਰੀ ਗੱਲ ਸੁਣ ਪੁੱਤ, ਤੂੰ ਵੀ ਤੇ ਧੀ।
ਪਰ ਦੀਦੀ, ਉਹਦੀ ਗੱਲ ਹੋਰ ਵਾ ਨਾ।
ਤੂੰ ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ, ਮੈਂ ਗੱਲ ਕਰਨ ਡਈ ਆ ਨਾ, ਤੇਰਾ ਟੋਕਣਾ ਵੀ ਤੇ ਜ਼ਰੂਰੀ ਆ।
ਮੰਮੀ, ਮੈਂ ਟੋਕਿਆ ਨਹੀਂ, ਮੈਂ ਅੱਧਾ ਗੱਲ ਕੀਤੀ ਆ।
ਵੇਖ ਪੁੱਤ, ਤੇਰਾ ਵੀ ਤੇ ਜੀ ਕਰਦਾ ਹੀ ਆ ਨਾ ਆਪਣੇ ਪੇਕੇ ਆਣ ਕੇ ਰਹਿਣ ਨੂੰ, ਹੈ? ਤੇ ਭੈਣ ਜੀ, ਤੁਸੀਂ ਵੀ ਤੇ ਕਹਿੰਦੇ ਜੇ ਨਾ ਕਿ ਗੁਰਲੀਨ ਆਣ ਕੇ 4 ਦਿਨ ਰਵੇ ਇੱਥੇ। ਏਦਾਂ ਹੀ ਮੇਰੀਆਂ ਆਂਦਰਾਂ ਵਾ, ਮੇਰਾ ਵੀ ਜੀ ਕਰਦਾ ਮੇਰੀ ਧੀ ਮੇਰੇ ਕੋਲ ਜਾ ਕੇ ਰਵੇ। ਤੇ ਭੈਣ ਜੀ, ਰਹਿ ਲੈਣ ਦੋ 4 ਦਿਨ, ਕੀ ਹੋ ਚੱਲਿਆ ਕਿਤੇ।
ਭੈਣ ਜੀ, ਕੁਛ ਨਾ ਪੁੱਛੋ, ਇਹ ਤਾਂ ਆਉਣ ਹੀ ਨਹੀਂ ਦਿੰਦੇ ਹੈਗੇ ਇਹਦੇ ਸਹੁਰੇ। ਇਹ ਤੇ ਮੈਨੂੰ ਪਤਾ ਤਰਲੇ ਤਰਲੇ ਲੈ ਕੇ ਤੇ ਕਿਤੇ ਇੱਕ ਰਾਤ ਮਸਾਂ ਹੀ ਰੱਖਣੀ ਹੈ ਮੈਂ ਵੀ।
ਮੈਂ ਤੇ ਸਿਰਫ ਇੱਕ ਵਿਆਹ ਕਰਕੇ ਆਈ ਹਾਂ।
ਚਲੋ ਫਿਰ ਵੀ ਹੁੰਦਾ ਹੀ ਆ ਨਾ, ਧੀਆਂ ਨੂੰ ਪੇਕਿਆਂ ਦੀ ਖਿੱਚ ਹੁੰਦੀ ਆ ਨਾ।
ਤੇ ਉਹਦੀ ਸੱਸ ਦੇ ਫੋਨ ਤੇ ਫੋਨ ਆਉਂਦੇ ਤੇ ਮੈਂ ਕਹਿ
ਹਜੇ ਉਹ ਬਾਹਰ ਏ, ਤਾਂ ਵੀ ਆਂਦੇ ਆ ਵੀ ਚੱਲ ਘਰ ਹੋਣੀ ਚਾਹੀਦੀ ਹੈ।
ਚਲ ਮਾਸੀ ਜੀ, ਰਹਿ ਲੈਣ ਦੋ, ਫਿਰ ਤੁਹਾਡੇ ਕੋਲ ਹੀ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ, ਪਿੰਦਰ ਵੀਰ ਨੂੰ ਪੁੱਛ ਲੈਣਗੇ ਤੇ ਰਹਿ ਪੈਣਗੇ, ਚੱਲ 4 ਦਿਨ ਰਹਿਣਾ ਵਾ। ਉਹ ਤਾਂ ਮੈਂ ਵੀ ਕਹਿ ਦਾਂਗੀ ਵੀਰ ਨੂੰ ਵੀ ਚੱਲ ਰਹਿਣ ਦੋ।
ਭੈਣ ਜੀ, ਤੁਸੀਂ ਕਹੀ ਤੇ ਜਾਣ ਡੇ ਜੇ, ਪਹਿਲਾਂ ਆਪਣੀ ਧੀ ਨੂੰ ਪੁੱਛਿਓ, ਉਹ ਵੀ ਜਾਣ ਨੂੰ ਤਿਆਰ ਹੈ ਕਿ ਨਹੀਂ?
ਲੈ ਦੱਸ ਮੰਮੀ ਜੀ, ਆਹ ਕਿੱਦਾਂ ਦੀ ਗੱਲ ਕਰਨ ਦੇ ਹੋ? ਕੁੜੀਆਂ ਦਾ ਦਿਲ ਨਹੀਂ ਕਰਦਾ ਪੇਕੇ ਜਾਣ ਨੂੰ? ਮੇਰੇ ਵੱਲੋਂ ਤੇ ਭਾਵੇਂ ਤੁਸੀਂ ਮਹੀਨਾ ਛੱਡ ਆਓ ਉੱਥੇ, ਮੈਂ ਤਾਂ ਵੀ ਰਹਿ ਲਾਂਗੀ।
ਅੱਛਾ, ਸਾਡੇ ਬਾਰੇ ਤਾਂ ਤੂੰ ਸੋਚਿਆ ਹੀ ਨਾ ਕੁਛ।
ਮੰਮੀ ਜੀ, ਇੱਥੇ ਹੀ ਰਹਿਣਾ ਵਾ ਮੈਂ ਸਾਰੀ ਉਮਰ। ਹੁਣੇ ਹੁਣੇ ਚਾਅ ਵਾ ਆਉਣ ਜਾਣ ਦਾ।
ਉਹ ਚੱਲ ਚੱਲ ਕੋਈ ਗੱਲ ਨੀ ਮੰਮੀ, ਰਹਿਣ ਦੇ।
ਚੰਗਾ ਪੁੱਤ, ਮਰਜ਼ੀ ਹੈ ਤੁਹਾਡੀ, ਸਾਡਾ ਤਾਂ ਜੀ ਨਹੀਂ ਕਰਦਾ ਤੁਹਾਨੂੰ ਘੱਲਣ ਨੂੰ।
ਚਲੋ 8 ਦਿਨ ਕਿਹੜੇ ਬੜੇ ਹੁੰਦੇ ਆ।
ਮੈਂ ਤਾਂ ਇੱਥੋਂ ਤੱਕ ਵੀ ਆਨੀ ਆ ਵੀ ਤੁਸੀਂ ਲੈ ਜਾਓ ਤੇ ਸ਼ਾਮਾਂ ਨੂੰ ਜਾ ਕੇ ਪਿੰਦਰ ਲੈ ਹੀ ਆਏਗਾ।
ਝੱਟ ਤੇ ਮਾਸੀ ਜੀ ਹਫਤਾ ਹੋ ਜਾਣਾ ਉਹਨੂੰ।
ਦੱਸ ਸ਼ਾਮਾਂ ਤੇ ਭੈਣ ਜੀ ਪੈ ਵੀ ਚੱਲੀਆਂ ਵਾ, ਤੁਹਾਡਾ ਇਰਾਦਾ ਪਿੰਦਰ ਨੂੰ ਨਾਲ ਨਾ ਲੈ ਜਾਈਏ?
ਮੈਂ ਤਾਂ ਕਹਿੰਦੀ ਸਗੋਂ ਚੰਗਾ ਵਾ, ਨਾਲ ਹੀ ਲੈ ਜਾਓ ਸਗੋਂ ਉਹਨੂੰ।
ਚੱਲ ਕੋਈ ਨਹੀਂ ਭੈਣ ਜੀ, ਤੁਸੀਂ ਸਾਰੇ ਜਾਣੇ ਆਇਓ ਲੈਣ ਇਹਨੂੰ ਹੁਣ।
ਚੱਲ ਕੋਈ ਨਹੀਂ, ਜ਼ਰੂਰ ਸਾਰੇ ਆਵਾਂਗੇ ਭੈਣ ਜੀ।
ਵੇਖਾਂ, ਫਰੂਟ ਕੱਟ ਲਿਆ, ਆਪ ਇਹਨਾਂ ਕੋਲ ਕੱਖ ਹੁੰਦਾ ਨਹੀਂਗਾ। ਮੰਮੀ ਨੂੰ ਤੇ ਮਾਸਾ ਹੀ ਅਕਲ ਹੈ ਨਹੀਂ ਹੈ ਨਾ। ਤੇ ਚਲੋ ਉਹ ਤੇ ਕੁੜੀਆਂ ਵਾ ਤੇ ਚੱਲ ਇਹ ਬਹਿ ਜਾਂਦੀ ਹੈ ਲਾਗੇ ਤੇ ਮੈਂ ਕੱਟ ਲਿਆਉਣੀ ਆ। ਮੈਨੂੰ ਤਾਂ ਬਹਿਣ ਹੀ ਨਹੀਂ ਦੇਣਾ ਨਾ ਕਿਤੇ। ਜੇ ਮੈਂ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਪਈ ਆ ਤੇ ਕੁੜੀ ਦੁਆਲੇ ਹੋ ਜਾਂਦੀ ਹੈ ਵੀ ਕਿਉਂ ਖਲੋਨੀ ਆ ਨਾ ਲਾਗੇ। ਪਤਾ ਨਹੀਂ ਮੈਂ ਇੰਨੀ ਕਿਉਂ ਮਾੜੀ ਲੱਗਣੀ ਇਹਨਾਂ ਨੂੰ। ਹੱਦ ਹੋ ਗਈ ਇਹਨਾਂ ਵਾਲੀ। ਗੱਪਾਂ ਮਾਰਨ ਡੀਆਂ ਬੈਠੀਆਂ ਉੱਥੇ ਲਾਗੇ ਉਹਨਾਂ ਦੇ। ਜਿਹੜੇ ਹੱਥਾਂ ਨਾਲ ਸੂਟ ਵੇਖਣ ਡੀਆਂ ਨਾ, ਹੱਥ ਹੀ ਟੁੱਟ ਜਾਣ ਨਖੱਤੀਆਂ ਦੇ। ਹੱਦ ਹੋ ਗਈ ਨਾਲ ਹੀ, ਮੈਨੂੰ ਤਾਂ ਕਿਤੇ ਬਹਿਣ ਹੀ ਨਹੀਂ ਦਿੰਦੀਆਂ। ਮੈਨੂੰ ਤਾਂ ਸੱਚੀ ਇਹਨਾਂ ਨੇ ਨਾ ਕੰਮ ਵਾਲੀ ਸਮਝਿਆ ਵਾ। ਜੇ ਮੈਂ ਸਹੀ ਨੂੰ ਕਹਿੰਦੀ ਆ ਨਾ ਤੇ ਇਦਾਂ ਕਰਦੀਆਂ ਵਾ, ਤੇ ਤਾਂ ਵੀ ਉਹਨਾਂ ਦੀ ਸਾਈਡ ਲੈਂਦੇ ਆ ਵੀ ਤੂੰ ਹੀ ਮਾੜੀ ਆ। ਹੱਦ ਹੋ ਗਈ ਐ ਨਾਲ ਹੀ, ਉਹ ਵੀ ਨੀ ਮੇਰੀ ਸੁਣਦਾ ਕਿਤੇ।
ਪਿੰਦਰਾਂ ਦਾ ਸੀ ਵੀ ਡੈਡੀ ਹੁਣੀ ਬਾਹਰ ਨੇ, ਕਿੱਥੇ ਗਏ ਆ? ਉਧਰ ਹੋਣੇ ਆ ਸ਼ਾਇਦ ਮੇਰੇ ਨਾਲ। ਡੈਡੀ, ਆ ਜਾਓ, ਪੈਲੀ ਵੱਲੋਂ ਗੇੜਾ ਮਾਰੀਏ, ਨਾਲੇ ਮਾਸੜ ਨੂੰ ਫਿਰ ਤੁਰ ਆਉਣਗੇ ਨਾਲ।
ਚਲੋ ਚਲੋ ਆਜੋ।
ਚਲੋ।
ਘਰੋਂ ਉਤਰਦੇ ਅਸੀਂ ਆਪਣੀ ਸਟਾਰਟ ਵਾ।
ਨਹੀਂ ਆ, ਬੜਾ ਵਾਧਾ ਨਿਆਈਆਂ ਵਾਲੇ ਥਾਵਾਂ ਦਾ।
ਆ ਝੋਨੇ ਆਪਣੇ ਆ, ਉਹ ਪਰਲੇ ਵੀ ਜਿਹੜੇ ਲੱਗੇ ਆ।
ਠੀਕ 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 ਠੀਕ।
ਉਹ ਪਰੇ ਕੱਦੂ ਕੁੱਦੂ ਹੋਏ ਜਿਹੜੇ।
ਆ ਕਮਾਦ ਵੀ ਲਾਇਆ ਯਾਰ ਚੂਪੜ ਚਾਪੜ ਜੋਗਾ।
ਆ ਥੋੜਾ ਜਿਹਾ ਲਾਇਆ ਵਾ, ਨਿਆਣੇ ਕਿਤੇ ਕਹਿ ਦਿੰਦੇ ਆ ਗੰਨਾ ਗੁੰਨਾ ਚੂਪਣਾ ਵਾ।
ਨਾਲੇ ਇੱਕ ਗੱਲ ਜ਼ਰੂਰ, ਜੇ ਲਾਇਆ ਨਾ ਤੇ ਪੱਤਾ ਵੀ ਕਿਤੇ ਚਾਰ ਕੱਢ ਲਿਆ ਕਰੋ।
ਨਹੀਂ, ਕੱਲ ਹੀ ਦੀਆਂ ਮਗਰੋਂ ਜੇ ਜਾ ਕੇ ਮੁੜ ਕੇ ਆ ਕੇ 10 12 ਪੱਤਾ ਕੱਢ ਲਈਆਂ ਸੀ।
ਆਹੋ। ਹਾਂ, ਠੀਕ ਹੈ, ਠੀਕ ਹੈ ਫਿਰ।
ਤੇ ਆ ਸਾਰੀਆਂ ਗਰਮੀਆਂ ਹੁਣ ਆ ਡਏ ਆ ਗੁੜ ਖਾਣ।
ਉਹ ਨਹੀਂ, ਚੰਗੀ ਗੱਲ ਵਾ ਕਿ ਹਾਂ।
ਨਾਲੇ ਕਿਤੇ ਚਾਹ ਚੂ ਪੀ ਲਈ ਦੀ ਇਹਦੀ।
ਖੰਡ ਤੇ ਭਾਈ ਹੁਣ ਲੋਕੀ ਖਾਣੋਂ ਹੀ ਹਟ ਗਏ ਆ ਹੁਣ ਤੇ। ਕਿਉਂ ਸਤਿੰਦਰ?
ਬਿਮਾਰੀਆਂ ਬੜੀਆਂ ਹੋ ਗਈਆਂ ਅੱਜ ਕੱਲ, ਤੁਹਾਨੂੰ ਪਤਾ।
ਹਾਂਜੀ, ਉਹ ਤੇ ਗੱਲ ਵਾ।
ਨਾਲੇ ਘਰ ਨਾਲ ਦੀ ਚੀਜ਼ ਦੀ ਤੇ ਮੌਜ ਹੀ ਹੈ ਨਹੀਂ ਆ, ਬਰਕਤ ਬੜੀ ਹੁੰਦੀ ਆ।
ਹਾਂਜੀ ਹਾਂਜੀ, ਨਹੀਂ ਠੀਕ।
ਆਹ ਹੁਣ ਸਾਡੀ ਜਿੱਥੇ ਜ਼ਮੀਨ ਆ ਨਾ, ਇੱਥੇ ਹੁਣ ਸਾਨੂੰ ਲੱਖ ਰੁਪਈਏ ਨੂੰ ਜ਼ੋਰ ਲਾਉਂਦੇ ਮਰਲੇ ਦਾ।
ਹਾਂਜੀ ਹਾਂਜੀ, ਠੀਕ ਹੈ।
ਤੇ
ਉਹ ਡੈਡੀ ਆ ਗੱਲ ਕੀ, ਪਰਸੋਂ ਵੀ ਮਿਲਿਆ ਸੀ ਮੁੰਡਾ ਫੇਰ ਉਹ ਮੋੜ ਤੇ, ਉਹ ਜਿਹੜਾ ਕਹਿ ਨਹੀਂ ਡਿਆ, ਉਹ ਮੈਂ ਕਿਹਾ ਭਰਾ ਇਹੋ ਜਿਹਾ ਭੁੱਲ ਕੇ ਵੇ, ਅਸੀਂ ਤੇ ਜਿਹੜੀ ਹੈ ਸਾਡੇ ਜੋਗਿਆਂ ਨੂੰ ਵਾਹੁਣ ਦੇ।
ਅੱਛਾ ਅੱਛਾ, ਹਾਂ ਹਾਂ,
ਉਹ ਨਹੀਂ, ਦੱਸਾਂ ਕੀ ਗੱਲ ਆ ਪੁੱਤ,
ਤੇ ਬੜੇ ਗਾਹਕ ਆਉਂਦੇ ਆ।
ਹਾਂਜੀ
ਗੱਲ ਦੱਸਾਂ ਕੀ ਆ, ਟਿਕਾਣੇ ਦੀ ਪੈਲੀ ਦਾ ਮੁੱਲ ਵਾ।
ਹਾਂਜੀ।
ਬਿਲਕੁਲ।
ਆਹ ਵੇਖਾਂ ਤੁਸੀਂ ਕਹਿਣ ਦੇ ਇੱਧਰ ਵੀ ਆਪਣੀ ਪੈਲੀ, ਇੱਧਰ ਵੀ ਆ, ਤੇ ਨਹੀਂ ਕਿੱਡੀ ਵਧੀਆ ਗੱਲ ਵਾ ਹੈ, ਬੂਹੇ ਨਿਕਲਦੇ ਸਾਰੀ ਪੈਲੀ ਚਾਲੂ ਆ ਤੁਹਾਡੀ।
ਨਾਲੇ ਵੇਖੋ ਇਹ ਪੀੜ੍ਹੀਆਂ ਤੋਂ ਜ਼ਿਆਦਾ ਤੁਰੀ ਆਉਂਦੀ ਆ, ਤੇ ਸਾਡਾ ਤਾਂ ਦਿਲ ਨਹੀਂ ਕਰਦਾ ਵੀ ਕਿਤੇ ਇਹਦੇ ਵਿੱਚੋਂ ਕਿਤੇ ਕਿਤੇ ਲੱਪ ਮਿੱਟੀ ਵੀ ਦਈਏ ਕਿਸੇ ਨੂੰ।
ਹਾਂਜੀ।
ਨਾਲੇ ਮਾਸੜ ਜੀ, ਜਿਹਨੇ ਜ਼ਮੀਨ ਵੇਚੀ ਉਹਨੇ ਜਾ ਕੇ ਸੁੱਖ ਕਿੱਥੇ ਪਾਇਆ ਵਾ।
ਆਹ ਇਹ ਵੀ ਗੱਲ ਹੈ।
ਭਾਬੀ ਜੀ, ਤੁਸੀਂ ਕੱਪੜੇ ਨਹੀਂ ਚੇਂਜ ਕੀਤੇ?
ਹਾਂਜੀ ਦੀਦੀ ਜੀ, ਮੇਰਾ ਇਰਾਦਾ ਰਹਿਣ ਹੀ ਦਿੰਨੀ ਆ। ਗਰਮੀ ਵੇਖੋ ਹਾਂ ਕਿੰਨੀ ਆ ਤੇ ਬਾਰ-ਬਾਰ ਕੱਪੜੇ ਲਾਉਣ ਪਾਉਣ ਚ ਰਹਿਣਾ ਵਾ।
ਏਦਾਂ ਚੰਗੇ ਨਹੀਂ ਲੱਗੀਦਾ, ਤੁਸੀਂ ਕੱਪੜੇ ਚੇਂਜ ਕਰ ਲਓ। ਨਾਲੇ ਅਸੀਂ ਸਪੈਸ਼ਲ ਉਹ ਸੂਟ ਬਣਾਇਆ ਸੀ ਵੀ ਤੁਸੀਂ ਆਪਣੇ ਪੇਕੇ ਜਾਣਾ ਉਦੋਂ ਪਾ ਕੇ।
ਕੋਈ ਗੱਲ ਨਹੀਂ, ਉਹ ਮੈਂ ਨਾਲ ਲੈ ਜਾਂਗੀ।
ਉਹ ਨਾਲ ਨਹੀਂ ਖੜਨਾ, ਹੁਣ ਇਹ ਤੁਸੀਂ ਪਾ ਕੇ ਜਾਣਾ ਭਾਬੀ।
ਦੀਦੀ ਵੈਸੇ ਨਾ ਮੇਰਾ ਤਾਂ ਦਿਲ ਨਹੀਂ ਕਰਨ ਡਿਆ ਕੱਪੜੇ ਚੇਂਜ ਕਰਨ ਨੂੰ।
ਜੀ
ਗਰਮੀ ਇੰਨੀ, ਇੰਨੇ ਇੰਨੇ ਭਾਰੇ ਸੂਟ ਮੇਰੇ ਤੋਂ ਤੇ ਪੈਣ ਹੀ ਨਹੀਂ ਦੇ। ਮੈਂ ਤੇ ਤੁਹਾਨੂੰ ਕਹਿੰਦੀ ਮੈਨੂੰ ਹੌਲੇ ਹੌਲੇ ਜਿਹੇ ਸੂਟ ਬਣਾ ਦਿਓ।
ਹੌਲੇ ਹੌਲੇ ਸੂਟ ਨਹੀਂ ਵਿਆਹਿਆਂ ਚੰਗੇ ਲੱਗਦੇ, ਸਾਰਾ ਪਿੰਡ ਵੇਂਦਾ ਵਾ, ਫਿਰ ਪਤਾ ਲੱਗਦਾ ਵਾ ਵੀ ਕੱਪੜੇ ਪਾਏ ਆ। ਜੇ ਚੰਗਾ ਕੱਪੜਾ ਨਾ ਨਾ ਪਾਇਆ ਹੋਏ, ਲੋਕ ਆਂਦੇ ਹੁੰਦੇ ਪਾਇਆ ਕੀ ਹੈ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਕਰ ਲੈਂਦੀ ਆ ਚੇਂਜ।
ਨਾਲੇ ਭਾਬੀ ਜੀ ਛੇਤੀ ਆ ਜਿਓ ਤੁਸੀਂ ਪੇਕਿਆਂ ਆਪਣੇ, ਫਿਰ ਸਾਡੇ ਕੋਲ ਵੀ ਆਇਓ, ਅਸੀਂ ਤੁਹਾਡੀ ਉਡੀਕ ਕਰਾਂਗੇ।
ਹਾਂਜੀ, ਕੋਈ ਨਹੀਂ, ਆਵਾਂਗੇ ਦੀਦੀ।
ਭਾਬੀ ਹੁਣ ਜਾ ਕੇ ਨਾ ਨਨਾਣ ਨੂੰ ਤੇ ਸਹੁਰਿਆਂ ਨੂੰ ਭੁੱਲ ਨਾ ਜਾਇਓ ਪੇਕੇ ਜਾ ਕੇ।
ਲੈ ਦੱਸ ਦੀਦੀ ਜੀ, ਇਹ ਕਿੱਦਾਂ ਦੀ ਗੱਲ ਕਰਨ ਦੇ ਹੋ ਤੁਸੀਂ? ਮੈਂ ਇੱਥੇ ਹੀ ਆਉਣਾ ਵਾ, ਤੁਸੀਂ ਤੇ ਐਂ ਕਰਨ ਦੇ ਜਿੱਦਾਂ ਮੈਂ ਵਾਪਸ ਹੀ ਨਹੀਂ ਆਉਣਾ ਹੁੰਦਾ।
ਨਾ ਸੁੱਖੀ ਸਾਂਦੀ ਏਦਾਂ ਕਿਉਂ ਕਹਿਣ ਡਏ ਹੋ? ਓਦਾਂ ਮੈਂ ਕਿਹਾ ਫੋਨ ਫਾਨ ਕਰਦੇ ਰਹੋ।
ਕੋਈ ਨਹੀਂ, ਮੈਂ ਕਰਦੀ ਰਵਾਂਗੀ ਤੁਹਾਨੂੰ ਫੋਨ। ਚਲੋ ਲਿਆਓ ਹੁਣ, ਦੇ ਦਿਓ ਜਿਹੜਾ ਸੂਟ ਕਹਿੰਦੇ, ਫਿਰ ਮੈਂ ਪਾ ਲੈਂਦੀ ਆ।
ਚਲੋ ਕੋਈ ਗੱਲ ਨੀ, ਮੈਂ ਦਿੰਨੀ ਆ, ਆਜੋ ਪਾ ਲਓ।
ਇਹ ਤਾਂ ਪੁੱਤ ਆਪੋ ਆਪਣੀ ਸਮਝ ਦੀ ਗੱਲ ਵਾ।
ਨਹੀਂ, ਵੇਚਣ ਲੱਗਿਆ ਤਾਂ ਮਿੰਟ ਲੱਗਦਾ ਵਾ, ਪਰ ਬਣਾਉਣੀਆਂ ਔਖੀਆਂ ਜੇ।
ਹਾਂਜੀ ਹਾਂਜੀ।
ਭਾਈ ਯਾਰ ਤੁਸੀਂ ਤਾਂ ਮੌਜ ਬੱਧੀ ਆ, ਤੇ ਬੱਚਾ ਵੇਖੋ ਕਿੱਡਾ ਹਰਾ ਬੱਧਾ ਉੱਤੇ।
ਇਹ ਮਾਸੜ ਜੀ ਕੀ ਦਸੀਏ ਤੁਹਾਨੂੰ, ਸਾਰਾ ਸਾਡੇ ਸੰਨੀ ਦੇ ਕੰਮ ਜੇ।
ਨਹੀਂ ਨਹੀਂ ਨਹੀਂ, ਇਹ ਵਾਕਿਆ ਗੱਲ ਠੀਕ ਆ।
ਇਹ ਸੰਨੀ ਆਂਦਾ ਕਿ ਹੋਰ ਇਹਨੂੰ ਡਿਜ਼ਾਈਨ ਡਿਜ਼ੂਨ ਪਾ ਦਈਏ, ਡੈਡੀ ਨਹੀਂ ਮੰਨਦੇ ਹੈਗੇ।
ਉਹ ਨਹੀਂ ਨਹੀਂ, ਇਹ ਬੜਾ ਸੁੱਖ।
ਮੁੰਡੇ ਸਾਡੇ ਮਿਹਨਤੀ ਆ, ਕੰਮਕਾਰ ਨੂੰ ਲੱਗੇ ਰਹਿੰਦੇ ਆ।
ਹਾਂਜੀ ਹਾਂਜੀ,
ਇੱਕ ਮੋਟਰ ਉਹ ਆਪਣੀ, ਉਹ ਜਿੱਥੇ ਅੰਬ ਆ, ਤੇ ਆਹ ਪੱਠੇ ਪੁੱਠੇ ਬੀਜਤੇ ਆ ਨਾਲ।
ਠੀਕ ਹੈ ਠੀਕ ਹੈ ਜੀ, ਠੀਕ ਠੀਕ ਠੀਕ। ਹਾਂ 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 ਹਾਂ।
ਮੱਝਾਂ ਵੀ ਚਲੋ ਚਾਰ ਹੈਗੀਆਂ, ਤੁਹਾਨੂੰ ਪਤਾ ਸਰਦਾ ਜਾਂਦਾ ਵਾ,
ਨਹੀਂ ਨਹੀਂ, ਮੱਝਾਂ ਤਾਂ ਮੈਂ ਹੀ ਵੇਖੀਆਂ ਤੇ ਕਦੇ ਕਦੇ ਦੱਸਣੀ ਚੀਜ਼ਾਂ ਬਾਰੇ।
ਤੇ
ਡੰਗਰ ਹੀ ਰੱਖਣ ਦਾ ਤਾਂ ਫਾਇਦਾ, ਟਾਈਮ ਨਾਲ ਪੱਠੇ ਬੀਜੇ ਹੋਣ।
ਹਾਂ, ਉਹ ਤੇ ਗੱਲ ਵਾ।
ਬੜਾ ਵਧੀਆ ਟਾਈਮ ਪਾਸ ਹੋਈ ਜਾਂਦਾ ਵਾ।
ਹਾਂਜੀ ਹਾਂਜੀ
ਮਾਸੜ ਜੀ, ਜਿਹਨੇ ਮਿਹਨਤ ਕਰਨੀ ਹੈ ਨਾ,
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ,
ਉਹ ਇੱਥੇ ਵੀ ਕਰਕੇ ਸੁੱਖ ਦੀ ਰੋਟੀ ਖਾ ਲੈਂਦਾ।
ਹਾਂਜੀ।
ਖਾ ਲੈਂਦਾ।
ਤੇ ਜੇ
ਘਾਟਾ ਇੱਥੇ ਵੀ ਕਿਸੇ ਚੀਜ਼ ਦਾ ਨਹੀਂਗਾ।
ਗੱਲ ਤੇ ਪੋਤੇ ਇਹਨਾਂ ਕੋਈ ਕਰਕੇ ਅੱਜ ਕੱਲ ਖੁਸ਼ ਨਹੀਂਗਾ।
ਹਾਂਜੀ
ਠੀਕ ਹੈ ਨਾ, ਤੂੰ ਗੱਲ ਤੇ ਬੜੀ ਚੰਗੀ ਕੀਤੀ ਆ, ਤੇ ਪਰ ਹੁਣ ਤੂੰ ਵੇਖਣਾ ਹੀ ਆ ਲੋਕਾਂ ਦਾ।
ਹਾਂਜੀ। ਤੇ ਜਿਹਨੇ ਨਹੀਂ ਸੁੱਖ ਲੈਣਾ, ਉਹਨੇ ਬਾਹਰ ਭਾਵੇਂ ਕੈਨੇਡਾ ਚੱਲ ਜੇ ਤੇ ਭਾਵੇਂ ਦੁਬਈ ਚੱਲ ਜੇ, ਉਹਨੇ ਉੱਥੇ ਵੀ ਰੋਂਦੇ ਹੀ ਰਹਿਣਾ।
ਹੂੰ, ਆਹੋ ਇਹ ਵੀ ਗੱਲ ਤੇਰੀ ਸਹੀ।
ਮੈਨੂੰ ਤੇ ਇਹ ਡਰ ਆਉਣ ਡਿਆ ਅੱਗੇ ਵੀ ਜਿੱਦਾਂ ਦਾ ਜ਼ਮਾਨਾ ਆ ਗਿਆ ਵਾ, ਜੱਟਾਂ ਦੇ ਪੁੱਤਾਂ ਨੇ ਟਰੈਕਟਰ ਵੀ ਚਲਾਉਣੋਂ ਹਟ ਜਾਣਾ ਵਾ।
ਹਟ ਜਾਣਾ ਹਟ ਜਾਣਾ।
ਸਹੀ ਗੱਲ।
ਬਹੁਤਿਆਂ ਘਰਾਂ 'ਚ ਡਰਾਈਵਰ ਰੱਖੇ ਆ,
ਹਾਂਜੀ ਹਾਂਜੀ,
ਨਹੀਂ, ਹੁਣ ਡਰਾਈਵਰ ਲਿਆ ਕੇ ਕੱਦੂ ਕੁੱਦੂ ਕਰਾਉਣ ਦੇ ਸਾਰੇ।
ਕੋਈ ਕੱਦੂ ਨਹੀਂ ਕਰਦਾ, ਵਾਟਰ ਨਹੀਂ ਕੋਈ ਬੰਨਦਾ ਕਹੀ ਲਿਆ ਕੇ।
ਨਹੀਂ ਬੰਦਾ ਨਹੀਂ ਬੰਦਾ ਇੱਦਾਂ ਇੱਦਾਂ।
ਹਾਂ, ਬਸ ਬੁਲਟਾਂ ਤੇ ਫਿਰਦੇ ਆ, ਇੱਧਰ ਉੱਧਰ ਭੱਜੇ ਫਿਰਦੇ ਆ।
ਪਤਾ ਨਹੀਂ ਮਾਸੜ ਜੀ, ਦੁਨੀਆ ਕਿਉਂ ਇੰਨੀ ਕਮਕੋਸ ਹੋ ਗਈ ਆ।
ਹਾਂ।
ਕੰਮ ਕਰਕੇ ਤੇ ਕੋਈ ਰਾਜੀ ਹੈ ਨਹੀਂ ਆ।
ਉਹ ਜੇ ਪੁੱਤ ਰਾਜੀ ਨਹੀਂ ਨਾ, ਐਵੇਂ ਲੋਕਾਂ ਦੇ ਲੱਖ ਲੱਖ ਰੁਪਈਏ ਸਿਰ ਤੇ ਚੜੇ ਆ, ਠੀਕ ਨਹੀਂ?
ਸਹੀ ਗੱਲ ਆ।
ਜੇ ਕੰਮ ਕਰਨ ਤੇ ਕੀ ਲੋੜ ਆ ਬੈਂਕਾਂ ਕੋਲ ਕਰਜ਼ੇ ਲੈਣ ਦੀ?
ਅਸੀਂ ਮਾਸਟਰ ਜੀ 1 ਰੁਪਿਆ ਨਹੀਂ ਕਿਸੇ ਦਾ ਦੇਣਾ, ਜਿਹਦੇ ਕੋਲ ਲੈਣੇ ਹੀ ਹੋਣਗੇ ਜਿਹਦੇ ਕੋਲ ਲੈਣੇ ਆ।
ਓਏ ਆਹੋ ਪੁੱਤ, ਇਹ ਗੱਲ ਮਿਹਨਤ ਤੁਸੀਂ ਕਰਦੇ ਜੀ।
ਹਾਂਜੀ।
ਅਸੀਂ ਤਿੰਨਾਂ ਪਿਓ ਪੁੱਤਾਂ ਨੇ ਸਵੇਰੇ ਕਹੀਆਂ ਫੜ ਲੈਣੀਆਂ ਇਸ ਵਕਤ ਹੀ।
ਠੀਕ ਹੈ, ਠੀਕ ਹੈ ਜੀ।
ਤੇ ਅਸੀਂ ਵੇਖ ਲਾ ਵੀ 10 ਵਜੇ ਤੱਕ ਨਾ ਐ ਵੱਟਾਂ ਬੰਨੇ ਆ ਸਵਾਰੇ ਕਰ ਦੇਣੇ ਆ। ਅਸੀਂ ਨੀ ਕਦੀ ਵੇਖਣਾ ਵੀ ਹੁਣ ਬੰਦਾ ਦਿਹਾੜੀ ਵਾਲਾ ਇਹ ਤੇ ਫੇਰ ਕੰਮ ਕਰੀਏ।
ਵੇਖ ਪਿੰਦਰ, ਮਿਹਨਤ ਕੀਤੀ ਲੱਭਣ ਡਈ ਆ ਇੱਕ ਹੈ। ਲੋਕੀ ਇਹਦੇ ਕੱਦੂ ਕਰਦੇ ਫਿਰਦੇ ਤੇ ਝੋਨਾ ਬੂਟਾ ਕਰ ਚੱਲਿਆ ਵਾ।
ਹਾਂਜੀ ਹਾਂਜੀ।
ਹੈ।
ਨਹੀਂ ਨਹੀਂ।
ਤੇ ਕੋਈ ਘਾਟਾ ਨਹੀਂਗਾ ਕਿਸੇ ਗੱਲ ਦਾ। ਤੇ ਇਹ ਆ ਵੀ ਬੰਦਾ ਬਹੁਤੀ ਬਹੁਤੀ ਨੂੰ ਨਾ ਪਵੇ।
ਹਾਂਜੀ ਹਾਂਜੀ।
ਤੇ ਆਪਣਾ ਆਪਣੇ ਲੈਵਲ ਜੇ ਨਾ ਬੰਦਾ ਤੁਰਿਆ ਰਹੇ ਤੇ ਕੰਮ ਚੱਲੀ ਜਾਂਦਾ ਵਾ।
ਵੇਖੋ ਜੀ, ਫਿਰ ਮਿਹਨਤ ਦੇ ਵਿੱਚ ਹਾਡਾਂ ਨੂੰ ਤੇ ਯੋਗ ਦੇਣਾ ਹੀ ਪੈਣਾ ਨਾ। ਜੇ ਹੁਣ ਕਹੀਏ ਆਪਾਂ ਵੀ ਮਿਹਨਤ ਨਾ ਕਰੀਏ ਤੇ ਸੁੱਖ ਵੀ ਲਈਏ, ਪਰ ਸਾਰੇ ਕੰਮ ਨਹੀਂ ਨਾ ਹੁੰਦੇ ਹੈਗੇ।
ਪਰ ਜੇ ਵਾਹੀ ਚ ਕਹੀਏ ਨਾ ਵੀ ਅਸੀਂ 30 30 40 40 ਲੱਖ ਵਾਲੀਆਂ ਗੱਡੀਆਂ ਰੱਖੀਏ ਤੇ ਕਾਮਯਾਬ ਹੋਈਏ, ਤੇ ਫਿਰ ਉਹ ਨਹੀਂ ਗੱਲ ਬਣਦੀ।
ਆਹ ਲੋਕ ਦਿਖਾਵਾ ਕਰਨ ਵਾਲੇ ਫੇਰ
ਨਹੀਂ, ਫੇਰ ਕੰਮ ਇੱਕ ਹੀ ਹੁੰਦਾ ਵਾ ਜੀ।
ਕਿਉਂਕਿ ਜਦੋਂ ਫੁਕਰਪੁਣਾ ਕੀਤਾ ਨਹੀਂ ਤੇ ਜ਼ਿਮੀਂਦਾਰ ਮਰਿਆ ਨਹੀਂ।
ਜ਼ਿਮੀਦਾਰ ਮਰਿਆ, ਬਿਲਕੁਲ ਸਹੀ ਗੱਲ ਵਾ।
ਇਹ ਆ ਵੀ ਮਾਸੜ ਜੀ, ਡੈਡੀ ਦੀਆਂ ਗੱਲਾਂ ਜੇ ਸ਼ੁਰੂ ਤੋਂ ਕੋਰੀਆਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਇਹਨਾਂ ਦੀ ਇਹ ਆ ਵੀ ਨਾ ਗੱਲ ਜਿਹੜੀ ਕਰਨੀ ਆ ਖੜਕੇ ਦੀ ਤੇ ਜਿਹੜੀ ਕੋਰੀ ਕਰ ਦੇਣੀ, ਅਗਲੇ ਨੂੰ ਬੁਰੀ ਲੱਗੇ ਚੰਗੀ ਲੱਗੇ।
ਉਹ ਪੁੱਤ, ਬੰਦਾ ਵੀ ਉਹੀ ਹੁੰਦਾ ਜਿਹੜਾ ਮੂੰਹ ਤੇ ਗੱਲ ਕਰੇ, ਠੀਕ ਨੀ?
ਹਾਂਜੀ। ਬਿਲਕੁਲ ਮਾਸੜ ਜੀ, ਸਹੀ ਗੱਲ ਆ ਤੁਹਾਡੀ।
ਹਾਂ, ਨਹੀਂ, ਬਹੁਤ ਵਧੀਆ।
ਪਰੌਣੇ ਚੱਲੀਏ ਫਿਰ, ਉਹ ਦੂਜੀ ਮੋਟਰ ਵੀ ਖਾ ਲਈਏ ਨਾ।
ਹਾਂਜੀ ਡੈਡੀ, ਆਜੋ।
ਹੈਂ?
ਆਜੋ।
ਚਲੋ।
ਓਏ ਆਓ ਫਿਰ ਗਾ।
ਤੁਸੀਂ ਕਾਹਲੇ ਬੜੇ ਪੈ ਗਏ, ਬਹਿ ਜਾਂਦੇ ਘੜੀ।
ਨਹੀਂ ਭਾਜੀ, ਚੱਲੀਏ ਫਿਰ, ਤੁਹਾਨੂੰ ਪਤਾ ਘਰਾਂ ਦੇ ਕੰਮ ਧੰਦੇ ਵੇਖਣੇ ਪੈਣੇ ਜਾ ਕੇ।
ਕੰਮ ਧੰਦੇ ਤੇ ਇਦਾਂ ਚੱਲਦੇ ਰਹਿਣੇ ਆ।
ਰਹਿਣ ਦੋ ਮਾਸੀ, ਕੋਈ ਨਹੀਂ।
ਉਹ ਲੈ ਲਾ ਪੁੱਤ, ਲੈ ਲਾ, ਭੈਣ ਦੇ ਪਿੰਡ ਆਇਆ, ਕੋਈ ਗੱਲ ਨਹੀਂ।
ਮਾਸੀ ਜੀ, ਥੋੜੇ ਦੇ ਦਿਓ। ਨਹੀਂ, ਕੋਈ ਗੱਲ ਨਹੀਂ।
ਓਏ ਅਮਰ, ਵਾਪਸ ਕਰ।
ਡੈਡੀ, ਮੈਂ ਤਾਂ ਕਹਿਣ ਡਈ ਥੋੜੇ ਦੇ ਦਿਓ।
ਆਪਣਾ ਪਰਸ।
ਮੰਮੀ, ਉਹ ਕਿੱਟ 'ਚ ਹੀ ਪਾ ਲਿਆ ਮੈਂ।
ਆ ਲੈ ਜਾ ਪੈਸੇ, ਲੋੜ ਪਊਗੀ ਤਾਂ ਵਰਤ ਲਈ ਮਿਲਦੀ।
ਹਾਂਜੀ, ਠੀਕ ਆ।
ਖਰਚ ਲਈ ਦੇ ਹੋਈਦੇ ਆ।
ਕੋਈ
ਇਹ ਨੀ ਕਹੀਦਾ ਹੋਈਦਾ ਵੀ ਜੇ ਹੁਣ ਲੈ ਕੇ ਆਏ ਆ ਤਾਂ ਵਾਪਸੀ ਲੈ ਜਾਈਏ।
ਠੀਕ।
ਇਹ ਪੁੱਤ ਪੈਸੇ ਖਰਚਣ ਲਈ ਬਣੇ ਹੁੰਦੇ ਆ, ਚੰਗਾ? ਜਿਹੜੀ ਚੀਜ਼ ਦੀ ਲੋੜ ਆ ਲਓ।
ਚੰਗਾ ਭਾਜੀ।
ਪੁੱਤ, ਇੱਧਰ ਆਓ।
ਚੰਗਾ।
ਹਾਂਜੀ ਮਾਸੀ।
ਆ ਲੈ ਪੁੱਤ।
ਰਹਿਣ ਦੇ, ਇਹਦੀ ਕੀ ਜ਼ਰੂਰਤ ਜੇ।
ਚੰਗਾ ਪੁੱਤ।
ਨਹੀਂ ਨਹੀਂ, ਫੜ, ਇਹ ਸਗਨ ਹੁੰਦਾ ਪੁੱਤ। ਇੱਧਰ ਆ ਪੁੱਤ ਤੂੰ ਵੀ, ਆ ਲੈ।
ਤੇ ਮਾਸੀ ਜੀ, ਰਹਿਣ ਦੇਣੇ ਸੀ ਇਹ ਤੁਸੀਂ।
ਚੰਗਾ।
ਨਹੀਂ ਪੁੱਤ, ਇਹ ਨਹੀਂ ਮੋੜੀਦਾ ਹੁੰਦਾ, ਇਹ ਸਗਨ ਹੁੰਦਾ ਵਾ। ਚੱਲ ਠੀਕ ਆ ਫਿਰ।
ਚਲ ਠੀਕ।
ਹਾਂ, ਠੀਕ ਆ, ਠੀਕ ਆ ਜੀ।
ਚੰਗਾ ਭਾਈ।
ਠੀਕ ਆ ਮਾਸੀ।
ਚੰਗਾ।
ਚੰਗਾ ਜੀ।
ਚੰਗਾ ਭੈਣ ਜੀ। ਚੰਗਾ ਭਾਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚਲੋ ਠੀਕ ਹੈ ਡੈਡੀ ਜੀ।
ਕੋਈ ਨੀ ਪੁੱਤ, ਪੈਰੀਂ ਹੱਥ ਨਹੀਂ ਲਾਈਦਾ ਹੋਈਦਾ। ਨਹੀਂ ਨਹੀਂ, ਏਦਾਂ ਹੀ ਠੀਕ ਵਾ।
ਚਲੋ ਠੀਕ ਹੈ ਭਾਜੀ। ਠੀਕ ਹੈ ਦੀਦੀ।
ਚੱਲ ਆ ਜਾ ਪੁੱਤ ਹੁਣ।
ਆ ਜਾਓ ਹੁਣ।
ਇਹਨਾਂ ਕੋਲੋਂ ਸਾਡੀ ਬੜੀ ਜਾਨ ਔਖੀ ਸੀ।
ਹਾਂ ਹਾਏ, ਆ ਲਿਆਈ ਐ।
ਵੇਖ ਲਓ ਬੀਜੀ, ਕੀ ਕੱਪੜੇ ਲਿਆਂਦੇ ਆ। ਆਪਣੀ ਕੁੜੀ ਦਾ ਚੰਗਾ ਲਿਆਂਦਾ ਵਾ ਤੇ ਸਾਡੇ ਵੇਖੋ ਕਿੱਡੇ ਮਾੜੇ ਲਿਆਂਦੇ ਆ। ਆਹ ਮੇਰਾ ਸੂਟ ਲਿਆਂਦਾ ਵਾ, ਏਦਾਂ ਦਾ ਮੈਂ ਪੰਮੀ ਹੈਗੀ ਆ।
ਵੇਖ ਲੈ, ਹੈ ਨੀ ਅਸੀਂ ਆਨੇ ਹਾਂ ਖਰੇ ਹੁਣ ਲੈਣ ਆਉਣਗੇ ਤੇ ਕੁਝ ਕਰਕੇ ਜਾਣਗੇ।
ਮੈਂ ਤੇ ਇਹੋ ਹੀ ਬੀਜੀ ਸੋਚਿਆ ਸੀ ਵੀ ਚੱਲ ਜਦੋਂ ਉਦੋਂ ਨਹੀਂ ਦਿੱਤਾ, ਮਿਲਣੀਆਂ ਨਹੀਂ ਕੀਤੀਆਂ, ਤਾਂ ਅੱਜ ਆਪਣੀ ਧੀ ਨੂੰ ਕੋਈ ਪਾ ਜਾਣਗੇ ਜਾਂ ਜਵਾਈ ਨੂੰ ਚੀਜ਼ ਪਾ ਜਾਣਗੇ। ਇਹਨਾਂ ਤੇ ਨੱਕ ਵਢਾ ਕੇ ਰੱਖਤਾ ਮੇਰਾ।
ਇਹ ਤੇ ਕੱਖ ਨਹੀਂ ਕਹਿੰਦਾ, ਇਹ ਬੁੱਢੀ ਗੱਲਾਂ ਵਾਲੀ ਐ। ਆ ਵੇਖ ਲੈ, ਆ ਲੀੜੇ ਵੇਖ ਲੈ, ਅਸੀਂ ਆ ਜੇ ਪਾਉਂਦੇ ਆ।
ਆ ਆਪਣਾ ਵੀ ਵੇਖਿਓ, ਤੁਹਾਡਾ ਆ ਲਿਆਂਦਾ ਜੇ ਸੂਟ।
ਵੇਖ ਲੈ, ਮੇਰਾ ਸੂਟ ਲਿਆਈਆਂ ਨੇ, ਮੈਂ ਨੀ ਹਜੇ ਪਾਉਂਦੀ ਹੁੰਦੀ। ਬਹੁਤ ਮਾੜੀ ਜਨਾਨੀ ਨਿਕਲੀ ਐ, ਬੜੀ ਭੁੱਖੀ ਦਿਲ ਦੀ ਨਿਕਲੀ ਐ।
ਹਜੇ ਤੇ ਬੀਜੀ ਤੁਹਾਡੇ ਨਾਲ ਮੰਮੀ ਨਾਲ ਗੱਲ ਕਰਨ ਆਉਣੀ ਆ ਤੇ ਮੈਂ ਸਗੋਂ ਆਪ ਹੀ ਆ ਗਈ ਆ। ਉਹ ਮੈਨੂੰ ਵੀ ਗੱਲਾਂ ਕਰਨ ਡੇ ਆ, ਸੌ ਸੌ ਗੱਲਾਂ ਕਰਨ ਡੇ ਆ, ਆਂਦੇ ਵੀ ਤੁਸੀਂ ਵਿਚੋਲੀਆਂ ਕਾਹਦੀਆਂ ਜੇ।
ਅੜੀਏ ਸਾਨੂੰ ਪਤਾ ਸੀ ਵੀ ਇਹਨੇ ਆਹ ਕਰਤੂਤ ਕਰਨੀ ਐ। ਮੈਂ ਤਾਂ ਆਖਿਆ ਕੁਝ ਕਰੇਗੀ। ਕੁੜੀ ਨੂੰ ਵਡਿਆਈ ਜਾਂਦੀ ਆ, ਆਪਣੀ ਕੁੜੀ ਨੂੰ ਵਡਿਆਈ ਜਾਂਦੀ ਐ।
ਮੈਨੂੰ ਤਾਂ ਇੰਨਾ ਗੁੱਸਾ ਚੜ੍ਹਨ ਡਿਆ ਵਾ ਵੀ ਉਹਨੂੰ ਘਰ ਵੇਖ ਕੇ ਵੀ ਨਾ ਸ਼ਰਮ ਆਈ।
ਨਹੀਂ ਆਉਂਦੀ ਹੁੰਦੀ ਇਹੋ ਜਿਹੀਆਂ ਨੂੰ। ਵੇਖ ਨੀ ਕਿਤੇ ਕਿਸੇ ਸੂਟ ਨਾਲ ਪੱਗ ਨਹੀਂ ਲਾਈ।
ਉਹ ਬੀਜੀ ਪੱਗਾਂ ਨਹੀਂ ਲਿਆਂਦੀਆਂ ਤੇ ਪੈਂਟਾਂ ਸ਼ਰਟਾਂ ਲਿਆਂਦੀਆਂ ਵਾ, ਉਹ ਵੀ ਦੂਜੇ ਲਿਆਂਦੀਆਂ ਲਾਉਣ ਵਾਲੀਆਂ, ਰੈਡੀਮੇਡ ਤੇ ਲਿਆਂਦੇ ਨਹੀਂ ਕੱਪੜੇ।
ਓ ਹਾਏ, ਦਫਾ ਕਰੋ ਇਹਨੂੰ, ਅਸੀਂ ਵੀ ਏਦਾਂ ਦਾ ਹੀ ਵਰਤਾਂਗੇ।
ਜਿੱਦਣ ਲੈਣ ਜਾਣਾ ਨਾ, ਮੇਰਾ ਤੇ ਜੀ ਕਰਨ ਡਿਆ ਵੀ ਕੱਪੜੇ ਇਹੋ ਹੀ ਵਾਪਸ ਕਰਾਂ, ਪਰ ਮੰਮੀ ਆਂਦੀ ਆ ਨਹੀਂ, ਅਸੀਂ ਚੰਗੇ ਕੱਪੜੇ ਉਹਨਾਂ ਨੂੰ ਦੇਣੇ ਆ।
ਐਵੇਂ ਇਹਦਾ ਤੇ ਸ਼ਦਾ ਹੋਇਆ ਇਹਨੂੰ, ਚੰਗੇ ਦੇਣੇ ਆ। ਜਦੋਂ ਉਹ ਨਹੀਂ ਚੰਗਾ ਦਿੰਦੇ, ਇਹਨੇ ਕਿਉਂ ਚੰਗੇ ਦੇਣੇ ਨੇ?
ਸੋਭਾ ਤੇ ਏਦਾਂ ਕਰਨ ਡਈ ਸੀ, ਮੈਂ ਤੁਹਾਡੇ ਕੱਪੜੇ ਬੜੇ ਵਧੀਆ ਵੇਖ ਕੇ ਲਿਆਂਦੇ। ਮੈਂ ਵੀ ਅੱਗੋਂ ਸੁਣਾਤਾ ਸੀ ਤਾਨੇ ਜੇ ਨਾਲ ਵੀ ਮਾਸੀ ਜੀ, ਏਦਾਂ ਦੇ ਅਸੀਂ ਲੀੜੇ ਕਦੀ ਪਾਏ ਨਹੀਂ ਆ ਜਿੱਦਾਂ ਦੇ ਤੁਸੀਂ ਲਿਆਂਦੇ ਜੇ।
ਚੰਗਾ ਕੀਤਾ ਈ, ਬਹੁਤ ਵਧੀਆ ਕੀਤਾ ਈ ਜਿਹੜਾ ਸੁਣਾਇਆ ਈ। ਚੰਗਾ ਕੀਤਾ ਈ ਆਖਿਆ ਈ ਤੇ ਨੱਕ ਲੱਥਾ ਉਹਦਾ ਵੀ। ਹੁਣ ਮੈਂ ਜਾਵਾਂਗੀ ਨਾ ਤੇ ਮੈਂ ਵੀ ਅਜੇ ਇਹਦੇ ਘਰ ਜਾ ਕੇ ਤੇ ਖਾਤਰ ਕਰਕੇ ਆਵਾਂਗੀ।
ਮੈਂ ਤੇ ਕਹਿਣ ਡਈ ਆ, ਆਹ ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਜਾਇਓ, ਨਹੀਂ ਤੇ ਮੰਮੀ ਹੁਣਾਂ ਮੈਨੂੰ ਬੜੀਆਂ ਗੱਲਾਂ ਕਰਨੀਆਂ ਜੀ।
ਕੋਈ ਨਹੀਂ, ਮੈਂ ਜਾਵਾਂਗੀ ਤੇ ਮੈਂ ਚੰਗੀ ਖਾਤਰ ਕਰਕੇ ਆਵਾਂਗੀ ਤੇ ਉੱਥੇ ਜਾਣ ਤੋਂ ਪਹਿਲਾਂ ਜਾਵਾਂਗੀ ਇੱਕ ਫੇਰਾ।
ਜਾਇਓ ਜਾਇਓ।
ਤੇ ਹੋਰ ਵੀ ਕੋਈ ਨਿਆਣੇ ਨੂੰ ਪਿਆਰ ਪਿਊਰ ਵੀ ਦੇ ਕੇ ਗਈ ਹੈ ਕਿ ਨਹੀਂ?
ਕਾਰਡ ਜੇ ਦਿੱਤੇ ਆ, ਹੁਣ ਇੰਨਾ ਨਹੀਂ ਵੇਖਿਆ ਵੀ ਵਿੱਚ ਕੀ ਦੇ ਕੇ ਗਏ ਆ।
ਆ ਕਾਟਾ ਚ ਇਹਨੇ ਪਾਉਣਾ ਵਾ, ਪਾਇਆ ਹੋਏਗਾ 100-100 ਰੁਪਈਆ। ਆ ਕਾਟਾਂ ਦਾ ਤੇ ਨਵਾਂ ਹੀ ਰਿਵਾਜ ਲੋਕਾਂ ਕੱਢ ਲਿਆ। ਹੁਣ ਪਤਾ ਨਹੀਂ ਲੱਗਦਾ ਵਿੱਚ ਕਿ 10 ਪਾਏ ਨੇ, 100 ਪਾਇਆ, 50 ਪਾਏ ਨੇ। ਉਹ ਪਾ ਕੇ ਓਹਲਾ ਕਰਕੇ ਤੇ ਫੜਾ ਕੇ ਗਾਂਹ ਜਾਂਦੇ ਨੇ।
ਉਹ ਵੀ ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਾਂਗੀ ਜਦੋਂ ਅਸੀਂ ਕਾਰਡ ਵੇਖਾਂਗੇ।